ਕੀ ਹੁਣ ਭਾਰਤ Russia ਤੋਂ ਤੇਲ ਖਰੀਦਣਾ ਬੰਦ ਕਰੇਗਾ? ਇਹ ਸਵਾਲ ਪਿਛਲੇ ਕਈ ਮਹੀਨਿਆਂ ਤੋਂ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਅਮਰੀਕੀ ਰਾਸ਼ਟਰਪਤੀ Donald Trump ਬਹੁਤ ਵਾਰ ਇਹ ਬਿਆਨ ਦੇ ਦਿੰਦੇ ਨੇ ਕਿ ਭਾਰਤ ਦੇ ਉੱਪਰ ਉਹ ਦਬਾਅ ਪਾਉਣਗੇ, ਕਿਸ ਤਰੀਕੇ ਟੈਰਿਫ ਲਗਾਇਆ ਜਾਂਦਾ ਕਿ Russia ਤੋਂ ਤੇਲ ਨਾ ਖਰੀਦਿਆ ਜਾਵੇ। ਹਾਲਾਂਕਿ ਫਿਰ ਕਈ ਵਾਰ ਭਾਰਤ ਦਾ ਵੀ ਬਿਆਨ ਆਇਆ ਕਿ ਉਹ Russia ਤੋਂ ਤੇਲ ਖਰੀਦਣਗੇ। ਅਜਿਹੇ ਦੇ ਵਿੱਚ ਬਹੁਤ ਸਾਰੇ ਮਸਲੇ ਚੱਲਦੇ ਰਹਿੰਦੇ ਨੇ, ਪਰ ਅੱਜ ਇਸੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ, ਵੱਖਰਾ ਮੋੜ, ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ। ਅਮਰੀਕੀ ਰਾਸ਼ਟਰਪਤੀ Donald Trump ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵਾਈਟ ਹਾਊਸ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ। ਬੁੱਧਵਾਰ ਨੂੰ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਦੇ ਅਨੁਸਾਰ ਭਾਰਤ ਦੇ ਪ੍ਰਧਾਨ ਮੰਤਰੀ narendra modi ਨੇ ਉਹਨਾਂ ਦੇ ਨਾਲ ਇਹ ਵਾਅਦਾ ਕਰ ਲਿਆ ਕਿ ਭਾਰਤ ਹੁਣ ਰੂਸ ਤੋਂ, ਜਾਣੀ ਕਿ Russia ਤੋਂ ਤੇਲ ਨਹੀਂ ਖਰੀਦੇਗਾ। Donald Trump ਉਹਨਾਂ ਨੇ ਇਹ ਕਿਹਾ ਕਿ ਉਹ ਰੂਸ ਦੀ ਊਰਜਾ ਆਮਦਨ ਘਟਾਉਣ ਦੇ ਲਈ ਕੰਮ ਕਰ ਰਹੇ ਨੇ। ਹੁਣ ਇਸ ਤੋਂ ਬਾਅਦ, ਭਾਰਤ ਤੋਂ ਬਾਅਦ ਉਹ ਚੀਨ ਨੂੰ ਵੀ ਇਸੇ ਤਰੀਕੇ ਦਾ ਕਦਮ ਚੁੱਕਣ ਦੇ ਲਈ ਕਹਿਣਗੇ। ਯਾਦ ਰਹੇ, ਫਰਵਰੀ 2022 ਦੇ ਵਿੱਚ ਰੂਸ ਦੇ ਵੱਲੋਂ ਯੂਕਰੇਨ ਦੇ ਉੱਪਰ ਹਮਲੇ ਤੋਂ ਬਾਅਦ ਅਮਰੀਕਾ ਅਤੇ ਜਿਹੜਾ ਯੂਰਪੀ ਯੂਨੀਅਨ ਨੇ ਮਾਸਕੋ ਤੇ ਸਖਤ ਆਰਥਿਕ ਪਾਬੰਦੀਆਂ ਲਾਈਆਂ ਸੀ। ਇਸ ਕਾਰਨ ਯੂਰਪੀ ਖਰੀਦਦਾਰਾਂ ਨੇ Russia ਤੋਂ ਜਿਹੜਾ ਤੇਲ ਖਰੀਦਣ ਤੋਂ ਮੂੰਹ ਮੋੜ ਲਿਆ ਸੀ, ਪਰ ਭਾਰਤ ਤੇ ਚੀਨ ਨੇ ਸਸਤੇ ਤੇਲ ਜਿਹੜੇ ਖਰੀਦਣੇ ਸ਼ੁਰੂ ਕਰ ਦਿੱਤੇ ਸੀ। ਮੌਜੂਦਾ ਸਮੇਂ ਦੇ ਵਿੱਚ ਰੂਸ ਭਾਰਤ ਦਾ ਸਭ ਤੋਂ ਵੱਡਾ ਤੇਲ ਸਪਲਾਇਰ ਕਿਹਾ ਜਾ ਰਿਹਾ। ਸਤੰਬਰ ਦੇ ਵਿੱਚ ਮਾਸਕੋ ਨੇ ਭਾਰਤ ਨੂੰ ਪ੍ਰਤੀ ਦਿਨ 1.62 ਮਿਲੀਅਨ ਬੈਰਲ ਜਿਹੜਾ ਤੇਲ ਨਿਰਯਾਤ ਕੀਤਾ, ਜਾਣੀ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਭਾਰਤ ਨੇ ਜਿਹੜਾ ਪ੍ਰਤੀ ਦਿਨ ਸਤੰਬਰ ਮਹੀਨੇ ਦੇ ਵਿੱਚ ਰੂਸ ਤੋਂ ਜਾਂ ਫਿਰ Russia ਤੋਂ ਕਹਿ ਦਈਏ ਕਿ ਤੇਲ ਖਰੀਦਿਆ, ਜੋ ਭਾਰਤ ਦੇ ਕੁੱਲ ਤੇਲ ਆਯਾਤ ਦਾ ਜਾਣੀ ਕਿ ਇੰਪੋਰਟ ਕੀਤਾ, ਜਿਹੜਾ Russia ਨੇ ਐਕਸਪੋਰਟ ਕੀਤਾ, ਉਸ ਦਾ ਲਗਭਗ ਇੱਕ ਤਿਹਾਈ ਹਿੱਸਾ, ਜਾਣੀ ਕਿ ਤੀਜਾ ਹਿੱਸਾ। ਪਿਛਲੇ ਕੁਝ ਮਹੀਨਿਆਂ ਤੋਂ ਅਮਰੀਕਾ ਭਾਰਤ ਤੇ ਵਾਰ-ਵਾਰ ਇਹ ਦਬਾਅ ਬਣਾ ਰਿਹਾ ਸੀ ਕਿ Russia ਤੋਂ ਜਿਹੜਾ ਤੇਲ ਖਰੀਦਿਆ ਜਾਂਦਾ ਉਸ ਦੇ ਉੱਪਰ ਪਾਬੰਦੀਆਂ ਲਗਾਈ ਜਾਣ, ਪਰ ਪ੍ਰਧਾਨ ਮੰਤਰੀ narendra modi ਉਹਨਾਂ ਦੀ ਸਰਕਾਰ ਕਹਿੰਦੀ ਸੀ ਕਿ ਇਹ ਭਾਰਤ ਦੀ ਊਰਜਾ ਅਤੇ ਸੁਰੱਖਿਆ ਦੇ ਨਾਲ, ਊਰਜਾ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮਾਮਲਾ। Donald Trump ਨੇ ਕਿਹਾ ਸੀ ਕਿ ਉਹਨਾਂ ਨੇ ਭਾਰਤੀ ਜਿਹੜੇ ਇਹ ਭਾਰਤ ਚੀਜ਼ਾਂ ਐਕਸਪੋਰਟ ਕਰਦਾ ਉਹਨਾਂ ਦੇ ਉੱਪਰ ਟੈਰਿਫ ਲਗਾ ਕੇ ਦਬਾਅ ਬਣਾਇਆ ਸੀ, ਜਿਸ ਦਾ ਨਤੀਜਾ ਹੁਣ ਸਾਹਮਣੇ ਆ ਚੁੱਕਿਆ। ਜਾਣੀ ਕਿ ਤੁਸੀਂ ਦੇਖੋ ਕਿ ਰਾਸ਼ਟਰਪਤੀ Donald Trump ਜੋ ਪਿਛਲੇ ਕਈ ਮਹੀਨਿਆਂ ਤੋਂ ਭਾਰਤ ਦੇ ਉੱਪਰ ਟੈਰਿਫ ਵਧਾ ਰਹੇ ਸੀ ਤੇ ਉਸ ਦਾ ਹੁਣ ਨਤੀਜਾ ਇਹ ਸਾਹਮਣੇ ਆਇਆ ਕਿ ਭਾਰਤ ਦੇ ਵੱਲੋਂ Russia ਤੋਂ ਜਿਹੜਾ ਤੇਲ ਖਰੀਦਿਆ ਜਾਂਦਾ ਸੀ ਉਸ ਦੇ ਉੱਪਰ ਪਾਬੰਦੀ ਲਗਾਈ ਗਈ ਆ, ਰੋਕ ਲਗਾਈ ਗਈ ਆ। ਇਹ ਦਾਅਵਾ, ਹਾਲਾਂਕਿ ਇਸ ਦੀ ਕਿਸੇ ਵੀ ਤਰੀਕੇ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕੀ ਭਾਰਤ ਸੱਚਮੁੱਚ ਜਿਹੜਾ Russia ਤੋਂ ਤੇਲ ਲੈਣਾ ਬੰਦ ਕਰੇਗਾ। ਪਰ ਇਹ ਵੱਡਾ ਦਾਅਵਾ ਇੱਕ ਕੋਈ ਆਮ ਵਿਅਕਤੀ ਨਹੀਂ, ਰਾਸ਼ਟਰਪਤੀ Donald Trump ਦੁਨੀਆ ਦੀ ਵੱਡੀ ਪਾਵਰਫੁਲ ਕੰਟਰੀ ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਵਾਅਦਾ ਕੀਤਾ, ਇਹ ਦਾਅਵਾ ਕੀਤਾ ਕਿ ਮੇਰੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ narendra modi ਉਹਨਾਂ ਨੇ ਨਾਲ ਵਾਅਦਾ ਕੀਤਾ ਕਿ ਹੁਣ ਅਸੀਂ ਭਾਰਤ ਆ ਜਿਹੜਾ russia ਤੋਂ ਤੇਲ ਨਹੀਂ ਖਰੀਦੇਗਾ, ਕਿਉਂਕਿ ਵਾਰ-ਵਾਰ ਅਮਰੀਕਾ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਿਹਾ ਕਿ ਰੂਸ ਦੀ ਜਿਹੜੀ ਊਰਜਾ ਆਮਦਨ ਆ ਜਿਹੜੀ ਕਿ ਤੇਲ ਵੇਚ ਕੇ ਉਹ ਪ੍ਰਾਪਤ ਹੁੰਦੀ ਆ, ਉਸ ਨੂੰ ਜਿਹੜੀ ਉਹ ਘੱਟ ਕੀਤੀ ਜਾ ਸਕੇ। ਹਾਲਾਂਕਿ Donald Trump ਇਹ ਵੀ ਕਹਿੰਦੇ ਨੇ ਕਿ ਇਸ ਤੋਂ ਬਾਅਦ ਉਹ ਜਿਹੜਾ ਚੀਨ ਦੇ ਨਾਲ ਵੀ ਇਸੇ ਤਰੀਕੇ ਕਰਨਗੇ ਕਿ ਉਹ ਗੱਲਬਾਤ ਕਰਨਗੇ ਕਿ ਜਿਹੜਾ russia ਤੋਂ ਤੇਲ ਖਰੀਦਣਾ ਬੰਦ ਕੀਤਾ ਜਾਵੇ। ਪਰ ਜਦੋਂ ਫਰਵਰੀ 2022 ਦੇ ਵਿੱਚ ਰੂਸ ਨੇ ਜਿਹੜਾ ਯੂਕਰੇਨ ਤੇ ਹਮਲਾ ਕੀਤਾ ਸੀ, ਉਸ ਤੋਂ ਬਾਅਦ ਹਾਲਾਂਕਿ ਮਾਸਕੋ ਤੇ ਜਿਹੜੀਆਂ ਸਖਤ ਆਰਥਿਕ ਪਾਬੰਦੀਆਂ ਨੇ ਯੂਰਪੀ ਯੂਨੀਅਨ ਨੇ ਲਾਈਆਂ ਸੀ, ਤੇ ਉਸ ਤੋਂ ਬਾਅਦ ਹਾਲਾਂਕਿ ਰੂਸ ਤੋਂ ਤੇਲ ਆ ਜਿਹੜਾ ਭਾਰਤ ਤੇ ਚੀਨ ਨੇ ਵੱਡੀ ਮਾਤਰਾ ਦੇ ਵਿੱਚ ਖਰੀਦਣਾ ਸ਼ੁਰੂ ਕੀਤਾ ਸੀ। ਪਿਛਲੇ ਇੱਕ ਮਹੀਨੇ ਦੇ ਵਿੱਚ ਸਤੰਬਰ ਦੇ ਵਿੱਚ ਪ੍ਰਤੀ ਦਿਨ 1.62 ਮਿਲੀਅਨ ਬੈਰਲ ਜਿਹੜਾ ਤੇਲ ਆ ਜਿਹੜਾ russia ਨੇ ਭਾਰਤ ਨੂੰ ਜਿਹੜਾ ਐਕਸਪੋਰਟ ਕੀਤਾ ਸੀ, ਤੇ ਤਕਰੀਬਨ ਜਿੰਨਾ ਤੇਲ ਭਾਰਤ ਬਾਕੀ ਦੇਸ਼ਾਂ ਤੋਂ ਲੈਂਦਾ, ਲਗਭਗ ਇੱਕ ਤਿਹਾਈ ਹਿੱਸਾ ਇਕੱਲੇ russia ਤੋਂ ਲੈਂਦਾ ਸੀ, ਤੇ ਇਸ ਦੇ ਉੱਪਰ ਹੁਣ ਰੋਕ ਲੱਗੀ ਆ। ਜੋ ਦਾਅਵਾ ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਕੀਤਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
And he's assured me there will be no oil purchased from Russia. I don't know, maybe that's a breaking story. Can I say that? Would you say? There will be no oil. He's not buying his oil from Russia. It started. You can't do it immediately. It's a little bit of a process, but the process is going to be over with soon. And all we want from President Putin is stop this, stop killing Ukrainians and stop killing Russians, because he's killing a lot of Russians. Again, it doesn't make him look good. It's a war that he should have won in 1 week, and he's now going into his fourth year. That does not make this big so-called war machine look good.